ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਕੱਲ ਪੰਜਾਬ ਸਰਕਾਰ ਵੱਲੋਂ ਸੀਨੀਅਰ ਆਫੀਸਰ ਸਾਹਿਬਾਨ ਦੇ ਇੱਕੀ ਸੀਨੀਅਰ ਅਫਸਰ ਸਾਹਿਬਾਨ ਦੇ ਤਬਾਦਲੇ ਕੀਤੇ ਗਏ ਨੇ ਔਰ ਬੜੇ ਵਧੀਆ ਅਫਸਰ ਜਿਹੜੇ ਆ, ਕੰਮ ਕਰਨ ਵਾਲੇ ਅਫਸਰ ਆ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਵਧਾਈ ਦੇ ਪਾਤਰ ਨੇ। ਔਰ ਜਦੋਂ ਇਹ ਤਬਾਦਲੇ ਹੁੰਦੇ ਨੇ, ਅਫਸਰ ਆ ਕੇ ਸੀਟਾਂ ਤੇ ਬਹਿੰਦੇ ਨੇ, ਅਫਸਰ ਕੰਮ ਕਰਦੇ ਨੇ, ਉਹਨਾਂ ਕੰਮਾਂ ਤੋਂ ਲੋਕ ਉਹਨਾਂ ਕੰਮਾਂ ਨੂੰ, ਉਸ ਅਫਸਰ ਦੇ ਕੰਮਾਂ ਨੂੰ ਵੇਖਦੇ ਹੋਏ ਸਰਕਾਰ ਦੀ ਤਾਰੀਫ ਕਰਦੇ ਨੇ। ਜੇ ਕੋਈ ਚੰਗੇ ਕੰਮ ਕਰੂਗਾ ਤਾਂ ਸਰਕਾਰ ਦੀ ਤਾਰੀਫ ਹੋਊਗੀ, ਮਾੜੇ ਕਰੂਗਾ ਤਾਂ ਲੋਕ ਸਰਕਾਰ ਨੂੰ ਮਾੜਾ ਕਹਿੰਦੇ ਨੇ, ਅਫਸਰ ਨੂੰ ਘੱਟ ਕਹਿੰਦੇ ਹੁੰਦੇ, ਕਿਉਂਕਿ ਕੁਝ ਟਾਈਮ ਇਹਨਾਂ ਰਹਿਣਾ ਹੁੰਦਾ ਇਹਨਾਂ ਦੀ ਤੇ ਫਿਰ ਬਦਲੀ ਹੋ ਜਾਣੀ ਹੁੰਦੀ। ਸੋ ਇਸ ਕਰਕੇ ਜਿੰਨੇ ਵੀ ਸਾਰੇ ਅਫਸਰ ਲੱਗੇ ਨੇ, ਵਧਾਈ ਦੇ ਪਾਤਰ ਨੇ। ਔਰ ਮੈਂ ਛੋਟੀ ਜਿਹੀ ਇੱਕ ਗੱਲ ਕਰਨੀ ਚਾਹੁੰਦਾ ਕਿ ਇੱਕ ਮੈਂ ਅਠਾਰਾਂ ਤਰੀਕ ਨੂੰ ਇੱਕ ਦੈਨਿਕ ਸਵੇਰਾ ਦੇ ਪ੍ਰੈਸ ਰਿਪੋਰਟਰ ਮੇਰੇ ਘਰ ਆਏ, ਮੈਂ ਉਹਨਾਂ ਦੇ ਨਾਲ ਗੱਲ ਕੀਤੀ, ਮੈਨੂੰ ਜੋ ਚੰਗਾ ਲੱਗਾ ਮੈਂ ਉਸ ਦਿਨ ਕਹਿਤਾ। ਮੈਂ ਇਹ ਨਹੀਂ ਕਹਿੰਦਾ ਕਿ ਸ਼ਾਇਦ ਮੇਰੇ ਉਸ ਬਿਆਨ ਦਾ ਕਰਕੇ ਐਸਐਸਪੀ ਸਾਹਿਬ ਦੀ ਬਦਲੀ ਹੋਈ ਹੈ, ਚਲੋ ਉਹ ਤੇ ਰੂਟੀਨ ਚ ਹੋ ਗਈ ਹੈ, ਜਾਂ ਹੋਰ ਵੀ ਬੜੀਆਂ ਸ਼ਿਕਾਇਤਾਂ ਸੀ, ਇਕੱਲੀ ਤਲਬੀਰ ਸਿੰਘ ਦੀ ਸ਼ਿਕਾਇਤ ਨਹੀਂ, ਹੋਰ ਵੀ ਬੜੀਆਂ ਦੀਆਂ ਸ਼ਿਕਾਇਤਾਂ ਸੀ ਔਰ ਬੜੇ ਗੰਭੀਰ ਮਸਲੇ ਵੀ ਸੀਗੇ ਉਸ ਦਫ਼ਤਰ ਦੇ, ਜਿਨ੍ਹਾਂ ਦਾ ਕਰਕੇ ਉਹਨਾਂ ਦੀ ਸ਼ਾਇਦ ਮੈਨੂੰ ਲੱਗਦਾ ਬਦਲੀ ਹੋਈ ਹੈ। ਔਰ ਉਹ ਅੱਜ ਕੱਲ ਏਆਈਜੀ ਇੰਟੈਲੀਜੈਂਸ ਪੰਜਾਬ ਐਸਐਸ ਨਗਰ ਲੱਗੇ ਨੇ ਤੇ ਮੈਂ ਸਮਝਦਾ ਕਿ ਉਹ ਸੀਟ ਉਹਨਾਂ ਲਈ ਡਿਜ਼ਰਵ ਕਰਦੀ ਹੈ, ਕਿਉਂਕਿ ਜਦੋਂ ਲੋਕਾਂ ਨੇ ਆਉਣਾ, ਮੱਥੇ ਵੱਟ ਪਾਉਣਾ, ਕਿਸੇ ਦਾ ਫੋਨ ਨਹੀਂ ਚੱਕਣਾ, ਕਿਸੇ ਦਾ ਕੰਮ ਨਹੀਂ ਕਰਨਾ, ਤੇ ਫਿਰ ਐਸਐਸਪੀ ਰਹਿਣ ਦੇ ਹੱਕਦਾਰ ਵੀ ਨਹੀਂ ਇਹੋ ਜਿਹੇ ਅਫਸਰ। ਹੁਣ ਜਿੱਥੇ ਲੱਗ ਗਏ ਨੇ ਇਹ ਲੋਕਾਂ ਦੇ ਨਾਲ, ਇੱਥੇ ਨਾ ਕਿਸੇ ਨੇ ਆਉਣਾ, ਨਾ ਕਿਸੇ ਨੇ ਫੋਨ ਕਰਨਾ, ਤੇ ਬਹੁਤ ਵਧੀਆ ਮੈਂ ਸਮਝਦਾ ਕਿ ਡਿਜ਼ਰਵ ਕਰਦੇ ਨੇ, ਉਹ ਸੀਟ ਤੇ ਗਏ ਨੇ। ਸੋ ਇਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਮੈਂ ਜਦੋਂ ਵੀ ਇਹਨਾਂ ਕੋਲ ਗਿਆ, ਜਦੋਂ ਵੀ ਫੋਨ ਤੇ ਚਲ ਨਹੀਂ ਖੈਰ ਚੁੱਕਦੇ ਕਿਸੇ ਦਾ, ਔਰ ਲੋਕਾਂ ਨਾਲ ਉਸ ਦਫ਼ਤਰ ਦੇ ਵਿੱਚ ਜਸਟਿਸ ਨਹੀਂ ਹੋਇਆ। ਮੈਂ ਉਸ ਦਿਨ ਇੱਕ ਗੱਲ ਕੀਤੀ ਸੀ ਕਿ ਸਾਡੇ ਇੱਕੋ ਹੀ ਬਿਲਡਿੰਗ ਹੈ ਜਿਹਦੇ ਚ ਕਮਿਸ਼ਨਰ ਵੀ ਬਹਿੰਦੇ ਨੇ ਔਰ ਐਸਐਸਪੀ ਸਾਹਿਬ ਵੀ ਬਹਿੰਦੇ ਨੇ, ਔਰ ਕਮਿਸ਼ਨਰ ਸਾਹਿਬ ਕੋਲ ਜਾਓ, ਕੰਮ ਵੀ ਕਰਦੇ ਆ, ਇੱਜ਼ਤ ਮਾਣ ਵੀ ਹਰ ਇੱਕ ਵਰਕਰ ਨੂੰ ਮਿਲਦਾ ਔਰ ਕੰਮ ਵੀ ਕਰਦੇ ਆ ਔਰ ਫੋਨ ਵੀ ਚੁੱਕਦੇ ਆ, ਹਰ ਗੱਲ ਕਰਦੇ ਆ। ਔਰ ਚਾਰ ਛੱਤਾਂ ਤਾਂਹ ਚੜ੍ਹ ਜਾਓ, ਮੈਂ ਉਸ ਚੈਨਲ ਨੂੰ ਵੀ ਉਦੋਂ ਕਿਹਾ ਕਿ ਚਾਰ ਛੱਤਾਂ ਤਾਂਹ ਚੜ੍ਹ ਜਾਓ, ਕੋਈ ਸੁਣਵਾਈ ਨਹੀਂ। ਔਰ ਲੋਕ ਜੋ ਆ ਕੇ ਦੱਸਦੇ ਆ ਕਿ ਬੜੀਆਂ ਗੰਭੀਰ ਲੋਕ ਇਲਜ਼ਾਮ ਵੀ ਲਾਉਂਦੇ ਸੀਗੇ ਕਿ ਉੱਥੇ ਜੋ ਕੁਝ ਹੁੰਦਾ। ਚਲੋ ਸਰਕਾਰ ਦੀ ਵੀ ਇਹ ਅੱਖ ਹੁੰਦੀ ਆ, ਮੈਨੂੰ ਲੱਗਦਾ ਸਰਕਾਰ ਨੇ ਵੀ ਉੱਤੇ ਉਹਨਾਂ ਦੇ ਐਲਰਜੀ ਅੱਖ ਰੱਖੀ ਤੇ ਤਾਂ ਹੀ ਉਹਨਾਂ ਦਾ ਤਬਾਦਲਾ ਹੈ। ਸੋ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਜੇ ਉਹ ਇੱਥੇ ਆ ਕੇ ਲੱਗੇ ਸੀਗੇ, ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਲੱਗੇ ਸੀ, ਉਹਨਾਂ ਨੂੰ ਤਕੜੇ ਹੋ ਕੇ ਕੰਮ ਕਰਨਾ ਚਾਹੀਦਾ ਸੀ। ਕੋਈ ਵੀ ਅਫਸਰ ਆ ਕੇ ਲੱਗੇ, ਤਕੜੇ ਹੋ ਕੇ ਕੰਮ ਕਰੋ। ਵਰਕਰ ਨੂੰ ਜਾਂ ਜਿਹੜਾ ਵੀ ਕੋਈ ਬੰਦਾ ਆਉਂਦਾ, ਉਹਨੂੰ ਵੇਖ ਕੇ ਮੱਥੇ ਮੱਥੇ ਵੱਟ ਨਾ ਪਾਓ, ਤਕੜੇ ਹੋ ਕੇ ਕੰਮ ਕਰੋ, ਲੋਕਾਂ ਦੇ ਫੋਨ ਚੁੱਕੋ, ਤਾਂ ਜੇ ਸਰਕਾਰ ਦੀ ਲੋਕ ਤਾਰੀਫ ਕਰਨ, ਲੋਕ ਕਹਿਣ ਕਿ ਸਰਕਾਰ ਨੇ ਵਧੀਆ ਅਫਸਰ ਲਾਇਆ, ਅਸੀਂ ਗਏ, ਸਾਨੂੰ ਜਸਟਿਸ ਮਿਲਿਆ, ਸਾਡਾ ਕੰਮ ਹੋਇਆ। ਤਿੰਨ ਤਿੰਨ ਚਾਰ ਚਾਰ ਮਹੀਨਿਆਂ ਤੋਂ ਇਨਕੁਆਇਰੀਆਂ ਪੈਂਡਿੰਗ ਪਈਆਂ, ਪੰਦਰਾਂ ਪੰਦਰਾਂ ਡਾਕਿਆਂ ਦੇ ਜਿਨ੍ਹਾਂ ਦੇ ਪਰਚੇ ਦਰਜ, ਉਹਨਾਂ ਦੇ ਕਹਿਣ ਤੇ ਚੰਗੇ ਬੰਦਿਆਂ ਦੇ ਪਰਚੇ ਦਰਜ ਕੀਤੇ ਜਾਂਦੇ ਆ, ਰਾਜੀਨਾਮੇ ਲਿਖੇ ਹੋਣ ਦੇ ਬਾਵਜੂਦ ਵੀ ਪਰਚੇ ਲਿਖੇ ਜਾਂਦੇ ਆ। ਔਰ ਜਿਹੜੇ ਰੀਡਰ ਨੇ, ਕੋਈ ਐਸਪੀਡੀ ਦਾ ਰੀਡਰ, ਕੋਈ ਫਲਾਣੇ ਡੀਐਸਪੀ ਦਾ ਰੀਡਰ, ਕੋਈ ਫਲਾਣੇ ਦਾ ਰੀਡਰ, ਇਹਨਾਂ ਨੇ ਬੜੀ ਅੰਨ੍ਹੀ ਮਚਾਈ ਹੋਈ ਹੈ।
ਮੈਂ ਹੈਰਾਨ ਆ, ਇੱਕ ਕੇਸ ਦੇ ਵਿੱਚ ਮੈਂ ਉਹ ਤੋਂ ਬਾਅਦ ਨਹੀਂ ਮੈਂ ਐਸਐਸਪੀ ਕੋਲ ਗਿਆ, ਇੱਕ ਕੇਸ 'ਚ ਮੈਂ ਚਲ ਗਿਆ। ਐਸਐਸਪੀ ਨੇ ਐਸਪੀਡੀ ਨੂੰ ਫੋਨ ਕਰਨ ਦੀ ਬਜਾਏ ਉਹਦੇ ਰੀਡਰ ਨੂੰ ਕਹਿ ਦਿੱਤਾ, ਜਦ ਕਿ ਇਹ ਸਟੇਟਸ ਨਹੀਂ ਕਿ ਐਸਐਸਪੀ ਇੱਕ ਰੀਡਰ ਨੂੰ ਐਸਪੀਡੀ ਦੇ ਨੂੰ ਫੋਨ ਕਰੇ ਜਾਂ ਉਹਨੂੰ ਕਹੇ ਕਾਕਾ ਕੰਮ ਕਰ। ਅੱਛਾ, ਫੇਰ ਉਸ ਤੋਂ ਬਾਅਦ ਪੰਜ ਸੱਤ ਵਾਰੀ ਮੈਂ ਐਸਐਸਪੀ ਨਾਲ ਗੱਲ ਕੀਤੀ, ਬੜੀ ਕੋਸ਼ਿਸ਼ ਕਰਕੇ ਪੰਜਾਹ ਪੰਜਾਹ ਫੋਨ ਲਾ ਗਏ। ਮੈਂ ਕਹਿਣਾ ਮੇਰਾ ਤਾਂ ਕੋਈ ਕੰਮ ਨਹੀਂ ਭਾਈ ਸਾਹਿਬ, ਆਹ ਕੰਮ ਹੈ ਕਿ ਜਾਇਜ਼ ਕੰਮ ਹੈ, ਦੱਸੋ ਇਹਦਾ ਕੀ ਕੀਤਾ ਜੇ। ਹੋਇਆ ਨਹੀਂ, ਹੋਇਆ ਨਹੀਂ। ਦੱਸੋ, ਇੱਕ ਐਸਐਸਪੀ ਨੇ ਐਸਪੀ ਦੇ ਰੀਡਰ ਨੂੰ ਕਿਹਾ ਹੋਵੇ ਤੇ ਕੰਮ ਨਾ ਹੋਵੇ ਤੇ ਕਿੱਡੀ ਮਾੜੀ ਗੱਲ ਹੈ। ਇੱਕ ਰੀਡਰ ਹੀ ਨਾ ਐਸਐਸਪੀ ਦੇ ਆਖੇ ਲੱਗੇ। ਸੋ ਇਸ ਕਰਕੇ ਗੱਲ ਇਹ ਹੈ ਕਿ ਜਦੋਂ ਇਹੋ ਜਿਹੇ ਕੰਮਾਂ ਦੀ ਸੁਣਵਾਈ ਨਾ ਹੋਵੇ, ਹੁਣ ਤਿੰਨ ਤਿੰਨ ਮਹੀਨਿਆਂ ਤੋਂ ਇਨਕੁਆਇਰੀਆਂ ਪੈਂਡਿੰਗ ਪਈਆਂ, ਐਸਪੀਡੀ ਨਾਲ ਗੱਲ ਕਰ ਲਓ ਤੇ ਉਹ ਕਹਿ ਦਿੰਦਾ ਜੀ ਮੈਂ ਤਾਂ ਹਾਈ ਕੋਰਟ ਆ। ਤੇ ਜੇ ਭਾਈ ਸਾਹਿਬ ਆਪਾਂ ਹਾਈ ਕੋਰਟ ਦੇ ਬਹਾਨੇ ਮਾਰ ਮਾਰ ਕੇ ਲੋਕਾਂ ਨੂੰ ਚਾਰ ਚਾਰ ਮਹੀਨੇ ਤੋਂ ਖਰਾਬ ਕਰੀ ਜਾਣਾ ਨਜਾਇਜ਼ ਪਰਚੇ ਦੇ ਕੇ, ਮੈਂ ਸੱਚੀ ਗੱਲ ਤਾਂ ਸਬੂਤਾਂ ਸਮੇਤ ਗੱਲ ਕਰ ਰਿਹਾ, ਮੈਂ ਕੱਢ ਕੇ ਅੱਗੇ ਰੱਖ ਦੂੰਗਾ ਤੁਹਾਡੇ, ਤੇ ਫਿਰ ਕੀ ਫਾਇਦਾ ਇੱਥੇ ਐਸਪੀਡੀ ਲੱਗਣ ਦਾ? ਬਾਹਾਂ ਖੜੀਆਂ ਕਰਕੇ ਭਾਜੋ, ਕੋਈ ਹੋਰ ਨੂੰ ਦੇ ਦੂ, ਬੜੇ ਲੱਗਣ ਨੂੰ ਤਿਆਰ ਆ, ਤਗੜੇ ਕੋਈ ਕੰਮ ਤੇ ਕਰਨ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਚਲੋ ਤੁਸੀਂ ਵਧੀਆ ਅਫਸਰ ਲਾਏ ਨੇ, ਪਰ ਜਿਹੜੇ ਥੱਲੇ ਨੇ, ਕੋਈ ਐਸਪੀ ਨੇ, ਕੋਈ ਡੀਐਸਪੀ ਨੇ, ਉਹ ਵੀ ਕੰਮ ਵਾਲੇ ਲਾਓ। ਇਹ ਨਹੀਂ ਕਿ ਬਹਾਨੇ ਮਾਰੀ ਜਾਣ ਤੇ ਲੋਕ ਖੱਜਲ ਖਰਾਬ, ਚਾਰ ਚਾਰ ਮਹੀਨੇ ਤੋਂ ਲੋਕ ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ, ਸਾਡੇ ਘਰਾਂ ਦੇ ਗੇੜੇ ਮਾਰ ਮਾਰ ਕੇ ਅੱਧੇ ਰਹਿ ਗਏ। ਸਾਨੂੰ ਸ਼ਰਮ ਆਉਂਦੀ ਹੈ ਜਦੋਂ ਉਹ ਬੰਦਾ ਹਫ਼ਤੇ ਬਾਅਦ ਫਿਰ ਸਾਡੇ ਬੂਹੇ ਅੱਗੇ ਖਲੋਤਾ ਹੁੰਦਾ ਤੇ ਸੱਚਾ ਕੰਮ ਹੋਵੇ ਤੇ ਅਫਸਰ ਨਾ ਕਰੇ, ਫਿਰ ਸਾਨੂੰ ਵੀ ਸ਼ਰਮ ਆਉਂਦੀ ਹੈ। ਸੋ ਇਸ ਕਰਕੇ ਇਹਨਾਂ ਨੂੰ ਤਾਂ ਨਹੀਂ ਆਉਂਦੀ ਮੈਨੂੰ ਲੱਗਦੀ, ਇਹਨਾਂ ਤੇ ਲਾਹ ਕੇ ਆਪਦੀ ਰੱਖੀ ਹੋਈ ਹੈ। ਸੋ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਵਧੀਆ ਅਫਸਰ ਐਤਕੀਂ ਜਿਹੜੇ ਉਹ ਤਾਇਨਾਤ ਕੀਤੇ ਨੇ। ਤੇ ਮੇਰੀ ਤੇ ਇਹੋ ਬੇਨਤੀ ਹੈ ਕਿ ਤਕੜੇ ਹੋ ਕੇ ਜਿਹੜੇ ਵੀ ਅਫਸਰ ਨੇ ਉਹਨਾਂ ਨੂੰ ਤਰਸ- ਲੋਕਾਂ ਦੇ ਕੰਮ ਕਰਨੇ ਚਾਹੀਦੇ ਆ, ਔਰ ਜਿਹੜੇ ਨਹੀਂ ਕੰਮ ਕਰਦੇ ਉਹਨਾਂ ਨੂੰ ਫਿਰ ਜਿਸ ਤਰ੍ਹਾਂ ਦੀਆਂ ਕੋਈ ਸੀਟਾਂ ਉਹਨਾਂ ਦੇ ਡਿਜ਼ਰਵ ਕਰਦੀਆਂ ਉਹਨਾਂ ਨੂੰ ਉੱਥੇ ਭੇਜ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਔਰ ਆਹ ਰੀਡਰਾਂ ਦੀ ਮੈਂ ਉਦੋਂ ਗੱਲ ਕੀਤੀ ਸੀ ਕਿ ਲੀਡਰ ਬਦਨਾਮ ਨੇ, ਰੀਡਰਾਂ ਦਾ ਸਾਰਾ ਕਾਰੋਬਾਰ ਚੱਲਦਾ। ਸੋ ਇਸ ਕਰਕੇ ਇਹ 'ਚ ਕੋਈ ਦੋ ਰਾਏ ਨਹੀਂ, ਸੱਚੀਆਂ ਗੱਲਾਂ, ਕਿਉਂਕਿ ਜਿਹੜਾ ਕੋਈ ਜਾਂਦਾ ਸਾਨੂੰ ਤੇ ਜੀ ਫਲਾਣੇ ਐਸਪੀ ਨਾਲ ਰੀਡਰ ਨੇ ਨਹੀਂ ਮਿਲਣ ਦਿੱਤਾ ਜੀ, ਫਲਾਣੇ ਐਸਪੀ ਨਾਲ ਡੀਐਸਪੀ ਨਾਲ ਰੀਡਰ ਨੇ ਨਹੀਂ ਮਿਲਣ ਦਿੱਤਾ ਜੀ, ਰੀਡਰ ਨੇ ਐਂ ਕਰਤਾ ਜੀ, ਰੀਡਰ ਨਾਲ। ਬਹੁਤ ਲੋਕ ਅੱਗੇ ਵਿਚਾਰੇ ਪਿੱਟਦੇ ਆ ਰੀਡਰਾਂ ਤੋਂ। ਸੋ ਕਿਉਂ ਪਿੱਟਦੇ ਆ? ਰੀਡਰ ਦੀ ਇੰਨੀ ਹਿੰਮਤ ਨਹੀਂ ਹੁੰਦੀ ਜੇ ਅਫਸਰ ਚੰਗਾ ਹੋਵੇ। ਰੀਡਰ ਕੋਈ ਇਸ ਤਰ੍ਹਾਂ ਕਿਸੇ ਨੂੰ ਮੂਰਖ ਨਹੀਂ ਬਣਾ ਸਕਦਾ ਜੇ ਉਹ ਅਫਸਰ ਚੰਗਾ ਹੋਵੇ। ਸੋ ਇਸ ਕਰਕੇ ਮੇਰੇ ਵੀਰੋ, ਇਹ ਗੱਲ ਮੇਰੇ ਮਨ ਦੀ ਗੱਲ ਸੀਗੀ ਤੇ ਮੈਂ ਅੱਜ ਗੱਲ ਜਿਹੜੀ ਉਹ ਸਾਂਝੀ ਕੀਤੀ ਹੈ। ਸੋ ਇਸ ਕਰਕੇ ਬਹੁਤ ਬਹੁਤ ਧੰਨਵਾਦ, ਨਵੇਂ ਅਫਸਰਾਂ ਨੂੰ ਵਧਾਈ ਤੇ ਜਿਹੜੇ ਇੱਥੋਂ ਗਏ ਨੇ, ਜਿਹੜੇ ਉਸ ਸੀਟ ਨੂੰ ਡਿਜ਼ਰਵ ਕਰਦੇ ਉਹਨਾਂ ਨੂੰ ਵਧਾਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।